ਇਸ ਵਕਤ ਮੈਂ Surrey ਦੇ Payal Business Centre ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਬਿਜ਼ਨਸ ਦੇ ਬਾਹਰ ਅੱਜ ਤੜਕਸਾਰ ਗੋਲੀਆਂ ਚੱਲਣ ਦੀ ਵਾਰਦਾਤ ਨਿਕਲ ਕੇ ਸਾਹਮਣੇ ਆਈ ਹੈ। ਪੁਲਿਸ ਦੇ ਦੱਸਣ ਦੇ ਮੁਤਾਬਕ ਇਹ ਘਟਨਾ ਜੋ ਹੈ, ਉਹਨਾਂ ਨੂੰ ਅੱਜ ਸਵੇਰੇ 11 ਵਜੇ Report ਕੀਤੀ ਗਈ ਹੈ। ਕਿ ਗੋਲੀਆਂ ਕਿਉਂ ਚਲਾਈਆਂ ਗਈਆਂ ਨੇ ਜਾਂ ਕਿਵੇਂ ਚੱਲੀਆਂ ਨੇ, ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਇਸ ਵਕਤ ਮੈਂ Surrey ਦੇ Payal Business Centre ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਬਿਜ਼ਨਸ ਦੇ ਬਾਹਰ ਅੱਜ ਤੜਕਸਾਰ ਗੋਲੀਆਂ ਚੱਲਣ ਦੀ ਵਾਰਦਾਤ ਨਿਕਲ ਕੇ ਸਾਹਮਣੇ ਆਈ ਹੈ। ਔਰ ਜਦੋਂ ਇਹ ਗੋਲੀਆਂ ਚੱਲੀਆਂ ਨੇ ਤਾਂ ਬਿਜ਼ਨਸ ਦੀ ਦੀਵਾਰਾਂ ਦੇ ਉੱਤੇ, ਬਿਜ਼ਨਸ ਦੇ ਸ਼ੀਸ਼ਿਆਂ ਦੇ ਉੱਤੇ, ਦਰਵਾਜ਼ਿਆਂ ਦੇ ਉੱਤੇ ਵੀ ਇਹ ਗੋਲੀਆਂ ਵੱਜੀਆਂ ਨੇ। Surrey police ਨੇ ਮੌਕੇ ਦੇ ਉੱਤੇ ਆ ਕੇ ਇਸ ਪੂਰੇ ਕ੍ਰਾਈਮ ਸੀਨ ਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਪੁਲਿਸ ਦੇ ਦੱਸਣ ਦੇ ਮੁਤਾਬਕ ਇਹ ਘਟਨਾ ਜੋ ਹੈ, ਉਹਨਾਂ ਨੂੰ ਅੱਜ ਸਵੇਰੇ 11 ਵਜੇ Report ਕੀਤੀ ਗਈ ਹੈ। ਹਾਲਾਂਕਿ ਇਹ ਵਾਰਦਾਤ ਜਿਹੜੀ ਹੈ, ਉਹ 1 ਵਜੇ ਦੇ ਕਰੀਬ ਦੀ ਦੱਸੀ ਜਾ ਰਹੀ ਹੈ, ਜਦੋਂ ਇਸ ਬਿਜ਼ਨਸ ਦੇ ਜੋ ਸਟਾਫ ਨੇ ਉਹਨਾਂ ਨੇ ਇਸ ਚੀਜ਼ ਨੂੰ ਵੇਖਿਆ ਔਰ ਉਸ ਤੋਂ ਬਾਅਦ ਅੱਜ Surrey police ਨੂੰ ਇਸ ਘਟਨਾ ਦੇ ਬਾਰੇ ਸਵੇਰੇ 11 ਵਜੇ Report ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਇਹ ਘਟਨਾ ਦੇ ਬਾਰੇ ਅਜੇ ਤੱਕ ਦਾ ਜੋ ਇੰਟੈਂਟ ਹੈ, ਯਾਨੀ ਕਿ ਗੋਲੀਆਂ ਕਿਉਂ ਚਲਾਈਆਂ ਗਈਆਂ ਨੇ ਜਾਂ ਕਿਵੇਂ ਚੱਲੀਆਂ ਨੇ, ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਤਾਂ ਕੀ ਇਹ ਮਾਮਲਾ ਐਕਸਟੋਰਸ਼ਨ ਦੇ ਨਾਲ ਜੁੜਿਆ ਹੋਇਆ ਹੈ ਜਾਂ ਫਿਰ ਇਹ ਆਪਸ ਦੇ ਵਿੱਚ ਕਿਸੇ ਦੋ ਗੁੱਟਾਂ ਦੇ ਵਿਚਕਾਰ ਝੜਪ ਹੋਈ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਕੱਲ ਰਾਤ ਨੂੰ ਇੱਥੇ ਇੱਕ ਪਾਰਟੀ ਵੀ ਚੱਲ ਰਹੀ ਸੀ ਔਰ ਉਸ ਪਾਰਟੀ ਤੋਂ ਬਾਅਦ ਦੀ ਇਹ ਘਟਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਤਾਂ ਪੁਲਿਸ ਇਹ ਤਮਾਮ ਚੀਜ਼ਾਂ ਨੂੰ ਇਨਵੈਸਟੀਗੇਟ ਕਰ ਰਹੀ ਹੈ ਕਿ ਇਹ ਘਟਨਾ ਪਾਰਟੀ ਦੇ ਵਿੱਚ ਜੋ ਲੋਕ ਮੌਜੂਦ ਸੀਗੇ ਉਹਨਾਂ ਦੇ ਵਿਚਕਾਰ ਕੋਈ ਆਪਸ ਦੇ ਵਿੱਚ ਝੜਪ ਹੋਈ ਹੈ, ਉਸ ਤੋਂ ਬਾਅਦ ਹੋਈ ਹੈ, ਜਾਂ ਫਿਰ ਪਾਰਟੀ ਖਤਮ ਹੋਣ ਤੋਂ ਬਾਅਦ ਕੋਈ ਵਿਅਕਤੀ ਇੱਥੇ ਆ ਕੇ ਗੋਲੀਆਂ ਚਲਾ ਕੇ ਗਿਆ ਹੈ। ਇਹ ਤਮਾਮ ਚੀਜ਼ਾਂ ਦੇ ਉੱਤੇ ਹੁਣ ਪੁਲਿਸ ਜੋ ਹੈ ਉਹ ਇਨਵੈਸਟੀਗੇਟ ਕਰੂਗੀ। ਪਰ ਆਸ-ਪਾਸ ਦੇ ਜੋ ਬਿਜ਼ਨੈਸਸ ਨੇ ਉਹਨਾਂ ਤੋਂ CCTV footage ਵੀ ਜਿਹੜੀ ਹੈ ਉਹ ਲਿੱਤੀ ਜਾ ਰਹੀ ਹੈ ਔਰ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਕੀ ਕਾਰਨ ਹੋ ਸਕਦਾ ਹੈ, ਇੱਥੇ ਕਿਉਂ ਇਸ ਬਿਜ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਇੱਕ ਇਹ ਬਹੁਤ ਹੀ ਚਹਿਲ ਪਹਿਲ ਵਾਲਾ ਇਲਾਕਾ ਹੈ, Surrey ਦਾ ਬਹੁਤ ਮਸ਼ਹੂਰ Payal Business Centre ਹੈ, ਜਿਸ ਦੇ ਵਿੱਚ ਇਹ ਰਾਇਲ ਕਿੰਗ ਪੈਲੇਸ ਜੋ ਹੈ ਇਸ ਦੇ ਬਾਹਰ ਗੋਲੀਆਂ ਚੱਲਣ ਦੀ ਵਾਰਦਾਤ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ। ਪੁਲਿਸ ਦੇ ਦੱਸਣ ਦੇ ਮੁਤਾਬਕ ਉਹ ਤਮਾਮ ਚੀਜ਼ਾਂ ਦੇ ਉੱਤੇ ਹੁਣ ਜਾਂਚ ਕਰ ਰਹੇ ਨੇ। ਕ੍ਰਾਈਮ ਸੀਨ ਦੇ ਉੱਤੇ ਆ ਕੇ ਜੋ ਬੁਲਟ ਸ਼ੈਲਸ ਨੇ ਉਹਨਾਂ ਨੂੰ ਵੀ ਇਕੱਠਾ ਕੀਤਾ ਜਾ ਰਿਹਾ ਹੈ। ਤੇ Surrey ਦੇ ਵਿੱਚ ਇਹ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹਾਲ ਹੀ ਦੇ ਵਿੱਚ ਗਿਲਫੋਰਡ ਦੇ ਵਿੱਚ ਵੀ ਇੱਕ ਘਰ ਦੇ ਉੱਤੇ ਸ਼ੂਟਿੰਗ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਅੱਜ ਇਹ ਫੇਰ ਘਟਨਾ ਜਿਹੜੀ ਹੈ ਤੜਕਸਾਰ Surrey ਦੇ Payal Business Centre ਦੇ ਵਿੱਚ ਵਾਪਰੀ ਹੈ। ਹੁਣ ਦੇਖਣਾ ਹੋਊਗਾ ਕਿ ਪੁਲਿਸ ਇਸ ਇਨਵੈਸਟੀਗੇਸ਼ਨ ਦੇ ਵਿੱਚੋਂ ਕੀ ਕੱਢਦੀ ਹੈ, ਇਸ ਦੇ ਪਿੱਛੇ ਦੇ ਇੰਟੈਂਟ ਕੀ ਸੀ, ਇਸ ਦੇ ਪਿੱਛੇ ਦਾ ਕਾਰਨ ਕੀ ਸੀ, ਕਿਉਂ ਇਹ ਗੋਲੀਆਂ ਚੱਲੀਆਂ ਨੇ ਔਰ ਇਹ ਆਪਸ ਦੇ ਵਿੱਚ ਜੇ ਝੜਪ ਹੋਈ ਹੈ ਤਾਂ ਕੌਣ ਉਹ ਵਿਅਕਤੀ ਸੀ, ਕੀ ਕੋਈ ਗੈਂਗ ਰਿਲੇਟਡ ਉਹ ਵਿਅਕਤੀ ਸੀ ਜਾਂ ਆਪਸ ਦੇ ਵਿੱਚ ਹੀ ਕੋਈ ਪਾਰਟੀ ਦੇ ਵਿੱਚ ਕੋਈ ਅਜਿਹੀ ਗੱਲਬਾਤ ਹੋਈ ਜਿਸ ਤੋਂ ਬਾਅਦ ਇਹ ਆਪਸ ਦੇ ਵਿੱਚ ਉਹਨਾਂ ਦੀ ਜਿਹੜੀ ਤਲਖੀ ਹੈ ਉਹ ਇੰਨੀ ਵੱਧ ਗਈ ਕਿ ਗੋਲੀਆਂ ਜਿਹੜੀ ਚੱਲਣ ਦੀ ਨੌਬਤ ਆ ਗਈ। ਤਾਂ ਇਸ ਮਾਮਲੇ ਦੇ ਉੱਤੇ ਜੋ ਵੀ ਤਾਜ਼ਾ ਅਪਡੇਟ ਹੋਊਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। Red FM ਦੇ ਲਈ Gagandeep Singh ਦੀ Report.